ਪੰਜਾਬੀ ਗਾਇਕ ਰਾਜਵੀਰ ਜਵੰਦਾ ਦੇ ਭਿਆਨਕ ਹਾਦਸੇ ਤੋਂ ਬਾਅਦ ਉਹਨਾਂ ਦੇ ਪਿੰਡ ਦੇ ਲੋਕ ਇਕੱਠੇ ਹੋ ਕੇ ਗੁਰੂ ਘਰ ਵਿੱਚ ਅਰਦਾਸ ਕਰਦੇ ਨਜ਼ਰ ਆਏ ਨੇ। ਹਰ ਕੋਈ ਸਿਰਫ ਇੱਕੋ ਇੱਕ ਬੇਨਤੀ ਕਰ ਰਿਹਾ ਹੈ, ਗੁਰੂ ਸਾਹਿਬ ਰਾਜਵੀਰ ਜਵੰਦਾ ਨੂੰ ਜਲਦ ਤੰਦਰੁਸਤ ਕਰਕੇ ਵਾਪਸ ਆਪਣੇ ਦਰ ਤੇ ਬੁਲਾਉਣ। ਗੁਰਦੁਆਰੇ ਵਿੱਚ ਹੋ ਰਹੀ ਅਰਦਾਸ ਪਿੰਡ ਦੀਆਂ ਉਮੀਦਾਂ, ਪਿਆਰ ਅਤੇ ਦੁਆਵਾਂ ਦਾ ਪ੍ਰਤੀਕ ਹੈ।
ਸ੍ਰੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਦੀਨੇ ਕਾ ਪਰਮਾਤਮਾ ਹਰਿ ਦੁਖੰਤਾ ਸੁਖ ਰਾਸ, ਜਾ ਕੋ ਗੋਬਿੰਦ ਕਾ ਢੋਲ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਸਾਹਿਬ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ। ਰਾਮਦਾਸ ਸਾਹਿਬ। ਅਰਜਨ ਹਰਗੋਬਿੰਦ ਨੌ ਸਿਮਰਿਓ ਸ੍ਰੀ ਹਰਿ ਰਾਏ। ਸ੍ਰੀ ਜਾਹੇ ਤੇਗ ਬਹਾਦਰ ਸਿਮਰਿਐ ਘਰ ਆਏ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਏ ਜੀ ਸਹਾਇ।